ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਜਪੁ ਜੀ ਸਾਹਿਬ ਦੇ ਵਿੱਚ ਪੰਜ ਖੰਡਾਂ ਦਾ ਜ਼ਿਕਰ ਕੀਤਾ ਹੈ। ਅਸੀਂ ਜਪੁ ਜੀ ਸਾਹਿਬ ਰੋਜ਼ ਪੜ੍ਹਦੇ ਹਾਂ। ਇੱਕ ਵਿਚਾਰ ਕਰੀਏ ਕਿ ਇਹਦੇ ਵਿੱਚ ਧਰਮ ਖੰਡ ਹੈ, ਇਹਦੇ ਵਿੱਚ ਗਿਆਨ ਖੰਡ ਹੈ, ਇਹ 'ਚ ਕਰਮ ਖੰਡ ਹੈ, ਸ਼ਰਮ ਖੰਡ ਹੈ, ਸੱਚ ਖੰਡ ਹੈ। ਇਹ ਪੰਜ ਖੰਡ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੇ ਨੇ, ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ, ਇਹਨਾਂ ਖੰਡਾਂ ਦੀ ਆਪਣੀ ਆਪਣੀ ਵਿਚਾਰਿਕ ਅਵਸਥਾ ਹੈ, ਜਿਹੜੀ ਸਾਡੇ ਅੰਦਰ ਨਾਮ ਜਪ ਕੇ ਗੁਰਬਾਣੀ ਦੇ ਜ਼ਰੀਏ ਅੰਦਰ ਅਵਸਥਾ ਆਉਂਦੀ ਹੈ। ਇਸ ਅਵਸਥਾ ਤੋਂ ਅਸੀਂ ਚਲਦਿਆਂ ਚਲਦਿਆਂ ਧਰਮ ਖੰਡ ਤੋਂ ਚੱਲ ਕੇ ਅਸੀਂ ਸੱਚ ਖੰਡ ਤੱਕ ਪਹੁੰਚਣਾ। ਸੱਚ ਖੰਡ ਵਿੱਚ ਨਿਰੰਕਾਰ ਵਸਦਾ, ਉਹਦੇ ਵਿੱਚ ਲੀਨ ਹੋਣਾ, ਉਹਦੇ 'ਚ ਸਮਾਣਾ ਹੈ। ਤੇ ਜੇ ਆਪਾਂ ਇਹਨਾਂ ਦੀ ਵਿਚਾਰ ਕਰੀਏ ਤੇ ਪਤਾ ਲੱਗਦਾ ਹੈ ਵੀ ਮੈਂ ਇਸ ਵੇਲੇ ਧਰਮ ਖੰਡ ਵਿੱਚ ਹਾਂ ਕਿ ਗਿਆਨ ਖੰਡ ਵਿੱਚ ਹਾਂ, ਕਿ ਮੈਂ ਕਰਮ ਖੰਡ 'ਚ ਹਾਂ, ਸ਼ਰਮ ਖੰਡ 'ਚ ਹਾਂ ਕਿ ਸੱਚ ਖੰਡ ਦੇ ਵਿੱਚ ਹਾਂ। ਪਤਾ ਲੱਗ ਜਾਏਗਾ ਜੇ ਆਪਾਂ ਇਹਦੀ ਵਿਚਾਰ ਕਰੀਏ, ਆਪਣੇ ਜੀਵਨ ਨੂੰ ਇਹਦੇ ਅਨੁਸਾਰ ਵੇਖੀਏ ਪਰਖ ਕੇ ਕਿ ਮੈਂ ਅਜੇ ਤੱਕ ਕਿੱਥੇ ਪਹੁੰਚਿਆ। ਕਿਤੇ ਹੋਵੇ ਨਾ ਐਸਾ ਕਿ ਮੈਂ 20-25 ਸਾਲ ਹੋ ਗਏ ਹੋਣ ਤੇ ਮੈਨੂੰ ਅਜੇ ਧਰਮ ਖੰਡ 'ਚ ਵੀ ਪ੍ਰਵੇਸ਼ ਨਹੀਂ ਹੋਇਆ। ਤਾਂ ਮੈਂ ਅੱਜ ਪਹਿਲੇ ਖੰਡ ਦੀ ਵਿਚਾਰ ਤੁਹਾਡੇ ਨਾਲ ਕਰ ਰਿਹਾ ਹਾਂ। ਜਦੋਂ ਬੰਦਾ ਧਰਮ ਖੰਡ ਦੇ ਵਿੱਚ ਹੁੰਦਾ ਹੈ ਤੇ ਉਹਨੂੰ ਕੀ ਪਤਾ ਲੱਗਦਾ ਸਭ ਤੋਂ ਪਹਿਲਾਂ ਕਿ ਪਰਮਾਤਮਾ ਨੇ ਬੜੀਆਂ ਰਾਤੀਆਂ, ਰੁੱਤੀਆਂ, ਥਿੱਤੀ, ਵਾਰ, ਦਿਨ ਬਣਾਏ ਨੇ, ਪਵਨ ਪਾਣੀ ਅਗਨੀ ਪਾਤਾਲ ਬਣਾਏ ਨੇ। ਜਿਵੇਂ ਮਹਾਰਾਜ ਦਾ ਬਚਨ ਆਉਂਦਾ, ਪਵਨ ਪਾਣੀ ਅਗਨੀ ਪਾਤਾਲ। ਉਹਨੇ ਹਵਾ ਬਣਾਈ, ਪਾਣੀ ਬਣਾਇਆ, ਅੱਗ ਬਣਾਈ, ਪਾਤਾਲ ਬਣਾਏ ਨੇ। ਫਿਰ ਉੱਥੇ ਧਰਤੀ ਰੱਖੀ ਏ, ਧਰਮਸ਼ਾਲਾ। ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਧਰਮਸ਼ਾਲਾ, ਇੱਥੇ ਧਰਮ ਕਮਾਉਣ ਵਾਸਤੇ ਧਰਤੀ ਰੱਖੀ ਹੈ। ਔਰ ਇਹਦੇ ਵਿੱਚ ਅਨੇਕਾਂ ਤਰ੍ਹਾਂ ਦੇ ਉਹਨੇ ਜੀਵ ਬਣਾਏ ਨੇ, ਜਿਨ੍ਹਾਂ ਦੇ ਨਾਮ ਅਨੇਕਾਂ ਨੇ, ਔਰ ਉਹਨਾਂ ਦੇ ਕਰਮਾਂ ਦੀ ਵਿਚਾਰ ਹੋ ਰਹੀ ਹੈ। ਉਹ ਸੱਚਾ ਆਪ ਤੇ ਸੱਚੇ ਦਰਬਾਰ ਦੇ ਵਿੱਚ ਉੱਥੇ ਗੁਰਮੁਖਾਂ ਦਾ ਸਤਿਕਾਰ, ਜਿੱਥੇ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੇ ਨਿਸ਼ਾਨ, ਉਹਦੀ ਨਦਰ ਦੇ ਨਾਲ ਉਹਦੀ ਬਖਸ਼ਿਸ਼ ਦਾ ਨਿਸ਼ਾਨ ਪੈਂਦਾ ਹੈ। ਤੇ ਮਹਾਰਾਜ ਕਹਿੰਦੇ ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੇ ਜਾਏ। ਉੱਥੇ ਜਾ ਕੇ ਪਤਾ ਲੱਗਦਾ ਕੱਚਾ ਕੌਣ ਤੇ ਪੱਕਾ ਕੌਣ। ਜੇ ਬੰਦੇ ਨੂੰ ਇਹ ਪਤਾ ਲੱਗ ਜੇ ਵੀ ਰੱਬ ਨੇ ਰਾਤੀ ਥਿੱਤੀ ਵਾਰ ਬਣਾਈਆਂ ਨੇ, ਧਰਤੀ ਬਣਾਈ ਹੈ, ਇੱਥੇ ਆਪਾਂ ਜੀਵ ਧਰਮ ਕਮਾਉਣ ਵਾਸਤੇ ਆਏ ਹਾਂ ਔਰ ਸਾਰਿਆਂ ਦੇ ਕਰਮਾਂ ਦੀ ਵਿਚਾਰ ਹੋ ਰਹੀ ਹੈ ਪਰਮਾਤਮਾ ਦੇ ਦਰਬਾਰ ਵਿੱਚ, ਪਰਮਾਤਮਾ ਆਪ ਕਰਦਾ ਪਿਆ। ਉੱਥੇ ਜਾ ਕੇ ਪਤਾ ਲੱਗਦਾ ਹੈ ਵੀ ਕਿਹੜਾ ਸੱਚਾ ਤੇ ਕਿਹੜਾ ਝੂਠਾ ਹੈ। ਜਿਸ ਬੰਦੇ ਨੂੰ ਇਹ ਅਵਸਥਾ ਆ ਗਈ ਹੈ ਵੀ ਉਹਨੂੰ ਪਤਾ ਲੱਗ ਗਿਆ ਵੀ ਇਹ ਧਰਤੀ ਕਾਹਦੇ ਲਈ ਮਿਲੀ, ਇੱਥੇ ਕਾਹਦੇ ਲਈ ਆਏ ਹਾਂ, ਉਹ ਰੱਬ ਦੀ ਦਰਗਾਹ 'ਚ ਇੱਕ ਦਿਨ ਜਾਣਾ, ਉੱਥੇ ਜਾ ਕੇ ਕੱਚਿਆਂ ਤੇ ਪੱਕਾ ਪਤਾ ਲੱਗਣਾ। ਸਮਝੋ ਤੁਸੀਂ ਧਰਮ ਖੰਡ ਦੇ ਵਿੱਚ ਪ੍ਰਵੇਸ਼ ਕਰ ਗਏ ਹੋ, ਤੁਸੀਂ ਧਰਮ ਖੰਡ ਵਿੱਚ ਪਹੁੰਚ ਗਏ ਹੋ। ਹਾਂਜੀ।